ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਰਾਹਤ ਕਾਰਜ ਵੀ ਜਾਰੀ ਨੇ, ਪਰ ਇਸੇ ਦਰਮਿਆਨ ਸੋਸ਼ਲ ਮੀਡੀਆ ਦੇ ਉੱਪਰ ਇੱਕ ਤਸਵੀਰ ਵਾਇਰਲ ਹੁੰਦੀ ਆ, ਇੱਕ ਸਾਧਨ ਦੀ, ਇੱਕ ਵਹੀਕਲ ਦੀ ਤਸਵੀਰ ਵਾਇਰਲ ਹੁੰਦੀ ਆ। ਸਭ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਇਸ ਵਹੀਕਲ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਨੇ, ਤਾਂ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਆਖਰਕਾਰ ਇਹ ਕਿਹੜਾ ਵਹੀਕਲ ਆ, ਇਹ ਕਿਹੜਾ ਸਾਧਨ ਆ। ਕੁਝ ਲੋਕ ਸੋਸ਼ਲ ਮੀਡੀਆ ਦੇ ਉੱਪਰ ਇਸ ਨੂੰ ਟੈਂਕ ਕਹਿ ਰਹੇ ਨੇ ਤੇ ਕੁਝ ਬੰਬੂ ਘਾਟ ਲਿਖ ਰਹੇ ਨੇ, ਪਰ ਇਹ ਅਜਿਹਾ ਕੁਝ ਨਹੀਂ। ਇਸ ਦਾ ਨਾਮ ator N ਬਾਰਾਂ ਸੌ ਆ। ਇਹ ਕਿਸ ਨੇ ਬਣਾਇਆ ਸੀ, ਇਸ ਨੂੰ ਪੰਜਾਬ 'ਚ ਕਿਉਂ ਲਿਆਂਦਾ ਗਿਆ ਏ, ਇਹ ਕਿਵੇਂ ਕੰਮ ਕਰਦਾ ਏ, ਇਸ ਦੀਆਂ ਵਿਸ਼ੇਸ਼ਤਾਵਾਂ ਯਾਨੀ ਕਿ ਇਸ ਦੇ ਕੀ ਫੀਚਰ ਨੇ, ਇਸ ਦੇ ਬਾਬਤ ਆਪਾਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਪੰਜਾਬ ਦੇ ਜੰਪਲ J S W Sarbloh Motors ਦੇ ਸੰਸਥਾਪਕ ਤੇ ਨਿਰਦੇਸ਼ਕ Jaskirat Singh ਨਾਗਰਾ ਨੇ ਪੰਜਾਬ ਦੇ ਹੜ੍ਹਾਂ ਦੇ ਚੱਲਦੇ ਰਾਹਤ ਕਾਰਜਾਂ ਦੇ ਵਿੱਚ ਸਿਵਲ ਪ੍ਰਸ਼ਾਸਨ ਦੀ ਮਦਦ ਕਰਨ ਦੇ ਲਈ ਚਾਰ ator N ਬਾਰਾਂ ਸੌ ਭੇਜੇ ਗਏ ਨੇ। ਇਹ ਵਾਹਨ ਵਰਤਮਾਨ ਦੇ ਵਿੱਚ ਜੋ ਜ਼ਿਲ੍ਹਾ ਕਲੈਕਟਰੇਟ ਦਫ਼ਤਰ ਅੰਮ੍ਰਿਤਸਰ ਦੀ ਕਮਾਂਡ ਦੇ ਹੇਠ ਐਸ ਡੀ ਆਰ ਐਫ ਤੇ ਐਨ ਡੀ ਆਰ ਐਫ ਅਤੇ ਭਾਰਤੀ ਫੌਜ ਦੇ ਤਾਲਮੇਲ ਦੇ ਰਾਹੀਂ ਕੰਮ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋਵੋਗੇ ਕਿ ਤਸਵੀਰ ਤੋਂ ਇਹ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਭਾਰਤੀ ਫੌਜ ਦੇ ਵੱਲੋਂ ਇਸ ਵਹੀਕਲ ਯਾਨੀ ਕਿ ator N ਬਾਰਾਂ ਸੌ ਦੇ ਰਾਹੀਂ ਲੋਕਾਂ ਨੂੰ ਲਿਆਂਦਾ ਜਾ ਰਿਹਾ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਇਹਨਾਂ ਕਾਰਜਾਂ ਦੇ ਵਿੱਚ ਜੋ ਸਹਾਇਤਾ ਕਰਨ ਦੇ ਲਈ ਕਰਮਚਾਰੀ ਵੀ ਤਾਇਨਾਤ ਕੀਤੇ ਗਏ ਨੇ ਕੰਪਨੀ ਦੇ ਵੱਲੋਂ। ਵਾਹਨਾਂ ਦੀ ਵਰਤੋਂ ਮਨੁੱਖੀ ਜਾਨਾਂ ਨੂੰ ਬਚਾਉਣ, ਭੋਜਨ ਅਤੇ ਦਵਾਈਆਂ ਸਮੇਤ ਜ਼ਰੂਰੀ ਸਪਲਾਈ ਪਹੁੰਚਾਉਣ ਦੇ ਲਈ ਕੀਤੀ ਜਾ ਰਹੀ ਹੈ। ਇਹ ਕੰਪਨੀ ਦੇ ਸਹਿ ਸੰਸਥਾਪਕ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪਾ ਕੇ ਜਾਣਕਾਰੀ ਸਾਂਝੀ ਕੀਤੀ ਗਈ ਆ। ator N ਬਾਰਾਂ ਸੌ ਇੱਕ ਉੱਨਤ A B S ਵਾਹਨ ਹੈ। ਇਸ ਨੂੰ ਐਕਸਟ੍ਰੀਮ ਮੋਬਿਲਿਟੀ ਵਾਹਨ ਵੀ ਕਿਹਾ ਜਾਂਦਾ ਹੈ। ਇਸ ਵਾਹਨ ਨੂੰ ਸਵਦੇਸ਼ੀ ਜ਼ਰੂਰਤਾਂ ਦੇ ਅਨੁਸਾਰ ਯਾਨੀ ਕਿ ਭਾਰਤ ਦੀਆਂ ਜ਼ਰੂਰਤਾਂ ਦੇ ਅਨੁਸਾਰ ਡਿਜ਼ਾਈਨ ਕੀਤਾ ਗਿਆ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸੜਕ ਤੇ ਚੱਲ ਸਕੇ। ਭਾਰਤੀ ਫੌਜ ਅਤੇ ਬੀ ਐਸ ਐਫ ਇਸ ਦੀ ਵਰਤੋਂ ਕੱਛ ਵਿੱਚ ਇਸ ਸਮੇਂ ਕਰ ਰਹੀਆਂ ਨੇ ਦੋ ਹਜ਼ਾਰ ਚੌਵੀ ਤੋਂ। ਇਹ ਵਾਹਨ ਚਿੱਕੜ ਅਤੇ ਦਲਦਲੀ ਖੇਤਰਾਂ ਦੇ ਵਿੱਚ ਚੱਲ ਸਕਦਾ ਹੈ ਕਿਉਂਕਿ ਇਸ ਦੇ ਪਹੀਏ ਫਸਦੇ ਨਹੀਂ ਹਨ। ਇਸ ਤੋਂ ਇਲਾਵਾ ਇਹ ਬਰਫ਼, ਪਾਣੀ, ਰੇਤ ਤੇ ਵੀ ਤੇਜ਼ੀ ਦੇ ਨਾਲ ਚੱਲ ਸਕਦਾ ਹੈ। ਦਰਅਸਲ J S W Motors ਨੂੰ ਸਰਕਾਰ ਦੇ ਦੁਆਰਾ ਅਠਾਨਵੇਂ ਵਾਹਨ ਬਣਾਉਣ ਦਾ ਪ੍ਰੋਜੈਕਟ ਦਿੱਤਾ ਗਿਆ ਸੀ ਤੇ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਕੰਪਨੀ ਨੇ ਇਹਨਾਂ ਵਾਹਨਾਂ ਨੂੰ ਫੌਜ ਨੂੰ ਸੌਂਪ ਦਿੱਤਾ ਸੀ। ator N ਬਾਰਾਂ ਸੌ ਜੋ ਲੰਬਾਈ ਹੈ ਉਹ ਲਗਭਗ ਚਾਰ ਮੀਟਰ ਹੈ, ਜਦੋਂ ਕਿ ਇਹ ਦੋ ਦਸ਼ਮਲਵ ਅੱਠ ਛੇ ਮੀਟਰ ਚੌੜਾ ਹੈ। ਇਸ ਦੇ ਵੱਡੇ ਟਾਇਰ ਹਨ ਅਤੇ ਇੱਕ ਟਾਇਰ ਦੀ ਉਚਾਈ ਇੱਕ ਦਸ਼ਮਲਵ ਅੱਠ ਮੀਟਰ ਹੈ। ਇਸ ਵਾਹਨ ਦੀ ਗਤੀ ਹੈ ਜੋ ਤਕਰੀਬਨ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਹੈ ਅਤੇ ਇਹ ਪਾਣੀ ਦੇ ਵਿੱਚ ਛੇ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਦੌੜ ਸਕਦਾ ਹੈ। ਇਸ ਦੇ ਨਾਲ ਹੀ ਵਾਹਨ ਦਾ ਜੋ ਭਾਰ ਹੈ ਲਗਭਗ ਚੌਵੀ ਸੌ ਕਿਲੋਗ੍ਰਾਮ ਹੈ, ਜਿਸ ਦੇ ਵਿੱਚ ਬਾਰਾਂ ਸੌ ਕਿਲੋਗ੍ਰਾਮ ਭਾਰ ਚੁੱਕਣ ਦੀ ਸਮਰੱਥਾ ਯਾਨੀ ਕਿ ਕੈਪੈਸਿਟੀ ਹੈ। ਨਾਲ ਹੀ ਇਹ ਤੇਈ ਸੌ ਕਿਲੋਗ੍ਰਾਮ ਵਾਧੂ ਭਾਰ ਵੀ ਨਾਲ ਖਿੱਚ ਸਕਦਾ ਹੈ। ਇਸ ਤੋਂ ਇਲਾਵਾ ਇਸ ਵਾਹਨ ਦੇ ਵਿੱਚ ਕੁੱਲ ਨੌਂ ਲੋਕਾਂ ਦੇ ਬੈਠਣ ਦੀ ਸਮਰੱਥਾ ਹੈ। ਇਸ ਦੇ ਨਾਲ ਹੀ ਜੋ ਇੰਜਨ ਮਾਈਨਸ ਚਾਲੀ ਡਿਗਰੀ ਤੋਂ ਪੰਤਾਲੀ ਡਿਗਰੀ ਤੱਕ ਚੱਲਦਾ ਰਹੇਗਾ। ਵਾਹਨ ਦੇ ਵਿੱਚ ਪਚਾਨਵੇਂ ਲੀਟਰ ਬਾਲਣ ਟੈਂਕ ਲਗਾਇਆ ਗਿਆ ਹੈ ਤੇ ਇਸ ਤੋਂ ਇਲਾਵਾ ਦੋ ਸੌ ਲੀਟਰ ਦੇ ਡੱਬੇ ਵੀ ਉਪਲਬਧ ਨੇ, ਜੋ ਲਗਾਤਾਰ ਢਾਈ ਦਿਨ ਚੱਲ ਸਕਦੇ, ਯਾਨੀ ਕਿ ਇਸ ਦੇ ਵਿੱਚ ਇੰਨਾ ਤੇਲ ਪੈ ਸਕਦਾ ਹੈ। ਯਾਨੀ ਕਿ ਇਹ ਵਹੀਕਲ ਪੰਜਾਬ ਦੇ ਵਿੱਚ ਇਸ ਸਮੇਂ ਚਾਰ ਪਹੁੰਚੇ ਹੋਏ ਨੇ ਤੇ ਭਾਰਤੀ ਫੌਜ ਦੇ ਕੋਲੇ, ਐਸਡੀਆਰਐਫ ਦੇ ਕੋਲ ਤੇ ਐਨਡੀਆਰਐਫ ਦੇ ਕੋਲ ਨੇ, ਲੋਕਾਂ ਦੀ ਮਦਦ ਕਰਨ ਦੇ ਲਈ, ਉਹਨਾਂ ਦਾ ਰੈਸਕਿਊ ਕਰਨ ਦੇ ਲਈ। ਧੰਨਵਾਦ।